ਜੋੜਾ ਜੋੜਾ ਲੈ ਕੇ ਆਇਆ ਭਗਤਾ?
ਹਾਂਜੀ ਹਾਂਜੀ, ਜਿਹੜਾ ਤੁਸੀਂ ਕਿਹਾ ਸੀ ਉਹੀ ਲਿਆਂਦਾ।
ਜਿਹੜਾ ਕੰਮ ਤੁਸੀਂ ਆਇਆ ਤੇਰਾ ਪੂਰਾ ਕਰਕੇ ਤੁਰਾਂਗੇ।
ਬਾਬਾ ਲਾ ਦੇ ਬੰਨੇ ਲਾ ਦੇ ਐਤਕੀ।
ਤੇਰੇ ਮਾਰੇ ਨੇ 40 ਦਿਨਾਂ ਦਾ ਸਿਲਾ ਕੱਢਿਆ ਵੇ।
ਵਾਹ ਜੀ ਵਾਹ ਬਾਬਾ ਜੀ, ਐਤਕੀ ਮੈਂ ਤੁਹਾਨੂੰ ਸੋਨੇ ਦਾ ਕੜਾ ਪਾਉਂ ਤੁਹਾਨੂੰ ਮੈਂ।
ਸੋਨੇ ਦੇ ਕੜੇ ਦੀ ਕੀ ਗੱਲ ਕਰਦੇ, ਤੈਨੂੰ ਪਰੀ ਲਿਆ ਦੂੰ ਪਰੀ।
ਆ ਵਧੀਆ ਬਾਈ ਬਾਬਾ ਜੀ, ਫਿਰ ਤਾਂ ਮਿਹਰਬਾਨੀ ਹੋਵੇ ਤੁਹਾਡੀ।
ਤੈਨੂੰ ਲੋਕ ਕਹਿੰਦੇ ਸੀ ਨਾ ਤੇਰਾ ਵਿਆਹ ਨਹੀਂ ਹੁੰਦਾ, ਤੂੰ ਬਾਬਿਆਂ ਕੋਲੇ ਆਇਆ, ਤੇਰੇ ਖਾਤਰ 40 ਦਿਨਾਂ ਦਾ ਸਿਲਾ ਕੱਢਿਆ ਭਗਤਾ।
ਠੀਕ ਹੈ ਬਾਬਾ। ਹਾਂ ਸੀ।
ਜੋੜਾ ਜੋੜਾ ਲੈ ਕੇ ਆਇਆ ਨਾ?
ਹਾਂਜੀ ਹਾਂਜੀ, ਆ ਲਓ ਬਾਬਾ ਜੀ, ਆਹ ਸਾਰਾ ਸਮਾਨ ਹੈ ਜੀ।
ਬੈਠੋ। ਇਹ ਸਾਰਾ ਸਮਾਨ ਆ ਨਾ ਜੀ?
ਹਾਂ ਹਾਂਜੀ ਹਾਂਜੀ, ਆਹ ਸੀ, ਆਹ ਲਲੇਰ ਵੀ ਲਿਆਂਦਾ ਜੀ।
ਆ ਜੋੜਾ ਜੋੜਾ ਰੱਖ ਦੋ। ਦੋ ਲਲੇਰ ਲੈ ਕੇ ਆਇਆ ਨਾ ਭਗਤਾ?
ਹਾਂਜੀ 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 ਹਾਂਜੀ, ਆਹ ਚੂੜੀਆਂ ਪਾਇਆ ਕਰੂ ਜੀ, ਚੂੜੀਆਂ ਜੀ, ਆਹ ਬਿੰਦੀਆਂ ਬੁੰਦੀਆਂ ਜੀ।
ਚੂੜੀਆਂ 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 ਪਵਾ ਦਾਂਗੇ ਭਗਤਾ, ਪਰੀ ਲਿਆ ਕੇ ਦੇਵਾਂਗੇ ਪਰੀ ਤੈਨੂੰ।
ਹਾਂਜੀ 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 ਹਾਂਜੀ,
ਕਿੰਨੀ ਉਮਰ ਆ ਕਾਕਾ ਤੇਰੀ?
ਬਸ 50 ਤੋਂ ਟੱਪਣ ਵਾਲੇ ਆ ਜੀ। ਹਾਂਜੀ, ਲਿਆਓ ਜੀ ਬਾਬਾ ਜੀ।
ਬਾਹਰ ਚੱਕ ਲਾਲ ਕੱਪੜਾ, ਤੈਨੂੰ ਲਾਲ ਪਰੀ ਲਿਆ ਕੇ ਦੂੰ, ਲਾਲ ਪਰੀ।
ਹਾਂਜੀ, ਜਮਾ ਜੀ, ਜਮਾ ਬੇੜੇ ਪਾਰ ਕਰ ਦਿਓ ਇਹਨਾਂ ਸਾਡੇ।
ਟੈਨਸ਼ਨ ਨਹੀਂ ਲੈਣੀ ਬਾਬਿਆਂ ਹੁੰਦੇ।
ਹਾਂਜੀ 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 ਹਾਂਜੀ, ਆਹ ਜੋੜਾ ਜੋੜਾ ਲਿਆਂਦਾ ਸਾਰਾ ਜੀ।
40 ਦਿਨਾਂ ਦਾ ਸਲਾਹ ਕੱਢਿਆ ਬਾਬਿਆਂ ਨੇ। ਆ ਜੋੜਾ ਜੋੜਾ ਲੈ ਕੇ ਆਇਆ।
ਹਾਂਜੀ ਹਾਂਜੀ, ਜਿਉਂਦੇ ਰਹੋ।
ਇਹ ਤੁਸੀਂ ਕਹੋਗੇ ਬਾਬਾ ਬਾਬਾ ਦਾ, ਤੁਸੀਂ ਕਹੋਗੇ ਬਾਹਲਾ ਘੈਂਟ ਮਿਲਿਆ ਤੁਹਾਨੂੰ।
ਵਾਹ ਜੀ ਵਾਹ, ਜਿਉਂਦੇ ਰਹੋ ਬਾਬਾ। ਮੈਂ ਤਾਂ ਬਹੁਤ ਚਿਰ ਹੋ ਗਿਆ ਭੱਜੇ ਫਿਰਦੇ ਨੂੰ।
ਇਹ ਮੈਂ ਕਹਿੰਦਾ ਤੂੰ ਤਾਂ ਭੱਜਾ ਫਿਰੇਗਾ।
ਹਾਂ, ਲੱਖਾਂ ਰੁਪਏ ਮੈਂ ਤਾਂ ਵਿਚੋਲੇ ਖਾ ਗਏ ਜਿਹੜੇ ਜਾਲੀ ਜਿਹੇ ਬਣੇ ਫਿਰਦੇ ਆ।
ਕਾਲਾ ਬਾਬਾ ਕਹਿੰਦਾ ਮੈਨੂੰ, ਕਾਲਾ ਬਾਬਾ।
ਓਏ ਹੋਏ, ਚੱਕ ਦਿਓ ਬਾਬਾ ਫੱਟੇ ਰੱਖੀ।
ਚੱਕ ਦਾਂਗੇ ਫੱਟੇ।
ਹਾਂ, ਤੁਹਾਡਾ ਨਾਂ ਵੀ ਬਹੁਤ ਸੁਣਿਆ ਮੈਂ। ਅੱਛਾ, ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ।
ਨਾ ਤਾਂ ਤੁਸੀਂ ਸੁਣਿਆ ਹੀ ਹੋਣਾ। ਇਹ ਜੋੜਾ ਜੋੜਾ ਲੈ ਕੇ ਨਾ ਲੱਡੂਆਂ ਦਾ, ਤੇਰਾ ਜਿਵੇਂ ਆਹ ਲੱਡੂ ਚਮਕਦੇ ਆ ਨਾ, ਐਂ ਚਮਕੂਗੇ ਤੁਸੀਂ ਤਾਂ ਦੋਨੇ ਜੀ।
ਹਾਂਜੀ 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 ਹਾਂਜੀ, ਆ ਜਾਂਦੇ ਰਹਿ ਬਾਬਾ ਜੀ, ਜਾਂਦੇ ਰਹਿ। ਬਹੁਤ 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 ਤੁਹਾਡੇ ਤੇ ਆਸ ਵੱਜੀ ਆ ਮੈਨੂੰ ਥੋੜੀ ਜੀ ਹੁਣ।
ਮੈਂ ਕਹਿੰਦਾ ਤੁਸੀਂ ਦੇਖੋ ਤਾਂ ਸਹੀ। ਆਸਾਂ ਤਾਂ ਆਪਾਂ ਬੰਨ ਕੇ ਹੀ ਤੋਰਦੇ ਆ ਭਗਤਾ।
ਹਾਂਜੀ ਠੀਕ, ਹਾਂਜੀ
ਭਗਤਾ ਆਇਆ, ਤੈਨੂੰ ਸਮਾਨ ਲਵਾਵਾਂ ਕਿੱਥੇ ਲੈਂਦਾ ਹੁੰਦਾ।
ਠੀਕ ਹੈ ਬਾਬਾ ਜੀ, ਦੱਸੋ ਜੀ।
ਆ ਜਾਓ ਜੀ, ਸਮਾਨ ਪੂਰਾ ਲੈਣਾ, ਵਿੱਚੋਂ ਕੁਛ ਵੀ ਨਹੀਂ ਖਿਲਣਾ ਚਾਹੀਦਾ ਆਪਣਾ ਭਗਤਾ।
ਹਾਂਜੀ ਹਾਂਜੀ, ਹਾਂ ਠੀਕ ਹੈ ਠੀਕ ਹੈ ਠੀਕ ਹੈ। ਆਹ ਕੀ ਰਹਿ ਗਿਆ ਬਾਬਾ ਜੀ, ਲਿਫਾਫਾ ਜਿਹਾ?
ਇਹ ਤਾਂ ਲਿਫਾਫੇ ਆ ਭਗਤਾ,
ਠੀਕ ਹੈ ਜੀ ਬਾਬਾ ਜੀ,
ਸਮਾਨ ਉੱਥੇ ਲੱਥੂਗਾ ਭਗਤਾ।
ਠੀਕ ਹੈ ਜੀ। ਲਓ ਜੀ, ਆਹ ਲਓ ਬਾਬਾ ਜੀ। ਬਾਬਾ ਇਸ ਕੰਮ ਬਣਨਾ
ਕੀ ਮੇਰਾ ਕੀ
ਹਾਂ
ਚਾਹੀਦਾ।
ਵੇ ਰੁੱਖ ਪਤਾ ਕੀ ਕੰਮ ਕਰੀ
ਬਣੂਗਾ।
ਹਾਂ ਹਾਂ ਹਾਂ,
ਜਾਂਦੇ, ਵੇਖਾਂ ਮੈਂ ਤੇ। ਵੇ ਤੁਸੀਂ ਕੀ ਕਰੀ ਜਾਂਦੇ? ਸਾਡੇ ਖੇਤ ਦੇ ਮੱਥੇ ਢਾਲੇ ਲਾਹੀ ਜਾਂਦੇ ਆ।
ਕੀ ਕਰਤਾ ਮਾਤਾ?
ਉਹ ਬਾਬਾ, ਬਾਬਾ ਦਾ ਕਿਹਾ ਇੱਕ ਮਿੰਟ ਖੜ ਜਾ, ਮੈਨੂੰ ਖੜ ਜਾ।
ਤੈਨੂੰ ਕਿਹਨੇ ਆਖਿਆ ਤੇ ਆ ਕਿਹਨੇ ਆਖਿਆ ਤੈਨੂੰ ਤੂੰ ਸਾਡਾ ਖੇਤ ਆ ਇੱਥੇ?
ਉਹ ਮਸਾਂ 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 ਕੰਮ ਬਣਨ ਲੱਗਿਆ ਮੇਰਾ।
ਐਵੇਂ ਕੁਝ ਨਾ ਬਣ, ਤੈਨੂੰ ਕਿਹਨੇ ਬਾਬਾ ਬਣਾਇਆ ਵਾ?
ਹਾਂ, ਇੰਨੇ ਚਿਰ ਹੋ ਗਿਆ ਮੈਨੂੰ ਭੱਜੇ ਫਿਰਦੇ ਨੂੰ ਤੁਸੀਂ।
ਬਾਬੇ ਬਾਬੇ ਦੀ
ਹਾਂ,
ਬਾਂਦਰਾ ਇਹ ਭਾਲਦਾ ਡੋਲੇ।
ਮਾਤਾ ਮੈਂ ਸ਼ਰਾਬ ਦੇ
ਇਹੋ ਜਿਹੀਆਂ
ਕਿਉਂ, ਕੀ ਗੱਲ ਹੋ ਗਈ?
ਦੂੰਗਾ ਮਾਤਾ ਤੈਨੂੰ ਇਹੋ
ਉਹ
ਬਹੂਆਂ ਨੀ ਮਿਲਦੀਆਂ।
ਜਿਹਾ।
50 ਸਾਲ ਦੀ ਉਮਰ ਹੋ ਗਈ, ਮੈਂ ਭਾਲਣੀ ਆ, ਮੈਂ ਕੀ ਕਰਾਂ ਮੈਂ?
60 ਸਾਲ ਹੋ ਗਏ ਬਹੂ ਹੋਊਗੀ।
ਹੈ ਹਾਂ
ਚੱਲ ਭਾਲਦੇ ਬਹੂ ਇੱਥੋਂ।
ਤੂੰ ਉਹਦੇ ਵੀ ਤੂੰ ਹੀ ਸੀਗਾ, ਪਰ ਲੋਕ ਸਾਨੂੰ ਕਹਿੰਦੇ ਸਾਡਾ ਇੱਥੇ
ਹਾਂ,
ਉਹੀ ਤਾਂ ਗੱਲ ਹੈ।
ਖੇਤ ਲੱਗਦਾ।
ਲੈ ਦੱਸ,
ਆ ਵੇਖ ਲੈ ਪੁੱਤ, ਆ ਕੀ ਕੁਛ ਕਰੀ
ਮੈਂ ਤੈਨੂੰ ਬੱਚਾ
ਆ
ਜਾਂਦੇ,
ਇਹ 40 ਸਾਲ ਦਾ ਸਲਾਹ
ਲੈ
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਕੱਢਿਆ, ਇਹੋ ਜਿਹਾ ਸ਼ਰਾਬ ਦਊਂਗਾ ਮੈਂ।
ਕੀ ਕਰੀਏ, ਕੋਲ ਖਾਣ ਪੀਣ ਵਾਸਤੇ ਰੱਖਿਆ ਹੈ?
ਹੈਂ?
ਦੋ ਦੋ ਲੱਡੂ ਹੈ,
ਹਾਂ
60 ਸਾਲ ਦਾ ਹੋ ਕੇ ਭਾਲਦਾ ਬਹੂ ਤੂੰ,
ਦੋ ਅੰਬ ਹੈ, ਜੋ ਮਰਜ਼ੀ ਲੈ, ਭਾਲਦਾ ਲੈ
ਯਾਰ, ਤੂੰ ਤੇਰੇ
ਹੋਰ ਕੀ ਹੈ?
ਫੇਰ।
ਇਸ਼ਾਰਾ ਯਾਰ, ਤੈਨੂੰ ਕਿਵੇਂ ਬੋਲਣਾ? ਮੈਂ ਇਹਨਾਂ ਨੂੰ ਇਹੋ ਜਿਹਾ ਸ਼ਰਾਬ ਦਊਂਗਾ, ਇਹਨਾਂ ਨੂੰ ਮੰਜੀ ਠੋਕ ਦੂੰਗਾ।
ਹਾਂ, ਤੂੰ ਬਾ ਬਾ
ਤੇਰੇ ਵਰਗਾ ਫੁੱਦੂ ਬਾਬਾ ਮੈਂ ਹੱਥਾਂ ਨੂੰ 50 ਕੁੱਟ ਕੁੱਟ ਕੇ ਛੱਡੇ, 15 ਸਾਲ ਮਾਰੇ ਚਪੇੜੇ ਲੱਦ ਕੇ ਮਾਰੂ
ਮਾਤਾ
ਅੱਬਾ,
ਤੈਨੂੰ ਸੂਏ ਚ।
ਮਾਤਾ ਤੂੰ ਕੁਛ ਕਰੀ ਚੱਲ।
ਮੈਂ ਤੈਨੂੰ ਕਿਹਨੇ ਬਣਾਤਾ ਵੇ ਵੱਡਾ ਬਾਬਾ? ਹੈ
ਮਾਤਾ, ਅਸੀਂ ਵੀ ਕਿਸੇ ਸਾਧ ਦੇ ਚੇਲੇ ਆ ਮਾਤਾ ਜੀ।
ਸਾਧ ਦੇ ਚੇਲੇ ਹੋਵੇ ਤਾਂ ਇਹੋ ਜਿਹੇ ਢਾਲੇ ਨਹੀਂ ਬੈਠ ਕੇ ਲਾਉਂਦੇਗੇ।
ਇਹ ਮੁੰਡੇ ਦਾ ਵਿਆਹ ਮੈਂ ਕਰਵਾਉਂਗਾ ਪੱਕਾ, ਮੈਂ ਵਾਅਦਾ ਕੀਤਾ ਇਹਦੇ ਨਾਲ।
ਤੇਰਾ ਆਪਦਾ ਵਿਆਹ ਹੋਇਆ ਵਾ?
ਮੇਰਾ ਤਾਂ ਪਹਿਲਾਂ
ਉਹ ਮੇਰੇ ਤਾਂ ਤਰਸ ਕਰੋ, ਮੇਰੇ 50 ਸਾਲ ਦੀ ਉਮਰ ਹੋ ਗਈ ਮੇਰੀ।
ਇਹਦੀ ਤਾਂ ਭੱਜੀ ਲੱਗਦੀ ਆ।
ਤੇਰੀ ਤਾਂ 60 ਸਾਲ ਦਾ ਤਾਂ ਤੂੰ ਹੋ ਗਿਆ ਤੇ ਭਾਲਦਾ ਤੂੰ ਡੋਲਾ ਹੁਣ।
ਹਾਂ, ਮੈਂ ਕੀ ਕਰਾਂ ਬਸ, ਤੇ ਹੁਣ ਕੀ ਕਰਾਂ ਮੈਂ?
ਹੈ ਆ ਢਾਲ ਵਿਚੋਲੇ ਪੈਸੇ ਖਾ ਕੇ ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੇ ਢਾਲੇ ਲਾਉਂਦੇ ਨੂੰ?
ਮੈਂ ਤਾਂ ਕਹਿੰਦੇ ਵਿਚੋਲੇ ਪੈਸੇ ਖਾ ਗਏ ਮੈਂ ਤਾਂ ਸਾਰੇ, ਮੈਂ ਕੀ ਕਰਾਂ? ਹਾਂ, ਮੈਂ ਤਾਂ ਮਸਾਂ ਆਸ ਵੱਜੀ ਆ ਬਾਈ।
60 ਸਾਲ ਦਾ ਹੋਇਆ ਪਿਆ। ਅੱਜ ਕੱਲ੍ਹ ਤਾਂ ਨੌਜਵਾਨ ਮੁੰਡਿਆਂ ਦੇ ਵਿਆਹ ਨਹੀਂ ਹੁੰਦੇਗੇ।
ਆ ਬਾਈ ਸਿਆਣੇ ਲੱਗਦੇ ਮੈਨੂੰ ਬਾਈ ਜੀ।
ਹੈ ਇਹ ਆ ਵੇਖ ਬਈ, 60 ਸਾਲ ਦਾ ਹੋਇਆ ਪਿਆ, ਕਹਿੰਦਾ ਮੇਰਾ ਹਜੇ ਵਿਆਹ ਨਹੀਂ ਹੁੰਦਾਗਾ।
ਆ ਕੀ ਭੈਣੇ, ਕੀ ਹੋਇਆ? ਲੋਕ ਕਰਦੇ ਆਪਣੇ ਯਾਰ ਹੈ।
ਆਹ ਵੱਡਾ ਚੇਲਾ ਬਹੂ ਲਿਆ ਕੇ ਦਿੰਦਾ, ਇਹੋ ਜਿਹਾ ਸਮਾਨ ਲਾ ਕੇ।
ਕੀ ਪਖੰਡ ਵਿੱਢਿਆ ਯਾਰ ਹੈ?
ਸਾਡੇ ਖੇਤ ਦੇ ਮੱਥੇ ਆ ਕੇ।
ਆ ਕਿਹੜੀ ਥਾਂ ਚਮਟੇ ਵਜਾਉਣ ਦੀ ਹੈ? ਆਪਣੇ ਘਰੇ ਵਜਾਓ ਜਾਂ ਕੀ ਕਰਦੇ ਹੋ ਇੱਥੇ?
ਭਗਤਾ, ਚੌਂਟੇ ਨੂੰ ਮਾੜਾ ਚੰਗਾ ਨਾ ਬੋਲੀ, 40 ਦਿਨ ਹੋ ਗਏ ਸਲਾਹ ਕੱਢੇ ਨੂੰ ਮੈਨੂੰ।
ਪੁਲਿਸ ਆ ਕੇ ਗੱਲ ਕਰੂ ਤੇਰੇ ਨਾਲ।
ਉਹ 40 ਦਿਨ ਕੋਈ ਕੰਮ ਕਰ ਲੋ, ਮੈਨੂੰ ਪਤਾ ਚਲਮਾ ਪੀਤੀਆਂ ਹੋਣੀਆਂ ਤੇਰੀਆਂ। ਆਹ ਸਾਡੇ ਖੇਤ ਆ, ਇੱਥੇ ਕਦੇ ਤੁਹਾਡੇ ਲਲੇਰ ਰੁੜੇ ਫਿਰਦੇ ਆ, ਕਦੇ ਸੁਰਖੀਆਂ ਬਿੰਦੀਆਂ ਰੁੜੀਆਂ ਫਿਰਦੀਆਂ, ਕਦੇ ਚੂੜੀਆਂ ਪਈਆਂ। ਕੀ ਪਖੰਡ ਵਿੱਢਿਆ ਤੁਸੀਂ? ਕਿ ਤੂੰ ਕੀ ਕਰਦਾ? ਪੜ੍ਹਿਆ ਲਿਖਿਆ ਲੱਗਦਾ।
ਉਹ ਕੀ ਯਾਰ, ਬਸ ਤੁਹਾਡੇ ਨਾਲ ਬੀਤੀ ਨਹੀਂ ਨਾ ਹਜੇ, ਜੇ ਤੁਹਾਡੇ ਨਾਲ ਬੀਤੀ ਪਤਾ ਲੱਗੂ ਤੁਹਾਨੂੰ।
ਕੀ ਤੇਰੇ ਨਾਲ ਕੀ ਬੀਤ, ਤੇਰੇ ਨਾਲ ਕੀ ਬੀਤ ਗਈ?
ਪਤਾ ਮੈਨੂੰ ਪਤਾ ਬਾਬਾ ਕਿੰਨੇ ਕਰਨੀ ਵਾਲਾ, ਮੈਨੂੰ ਦੱਸਿਆ ਇਹਨਾਂ ਨੇ ਵੀ ਬਾਬਾ ਬਹੁਤ ਪਹੁੰਚ ਇਹਦੀ।
ਕਰ
ਹਾਂ
ਓਕੇ ਓਕੇ।
ਬਾਬੇ ਨੇ ਕਿੰਨੀਆਂ ਕਿ ਇੱਥੇ 10 ਬਹੂਆਂ ਲਿਆ ਕੇ ਦਿੱਤੀਆਂ ਵਾ ਲੋਕਾਂ ਨੂੰ, ਨੌਜਵਾਨ ਤਾਂ ਮੁੰਡੇ ਕੁਮਾਰੇ ਫਿਰਦੇ ਤੇ ਤੂੰ 60 ਸਾਲ ਦਾ ਬਹੂ ਭਾਲਦਾ।
ਬਸ ਜ਼ਿਆਦਾ ਬੋਲਿਓ ਨਹੀਂ। ਨਹੀਂ ਕਰਨੇ ਐ ਕਰਨਾ, ਐ ਕਰ, ਕਰਨੀ ਵਾਲਾ ਤਾਂ ਘਰੇ ਲੈ ਜਾ, ਉੱਥੇ ਕਰਨੀਆਂ ਵੇਖ ਲੈਂਦੀਆਂ ਜਾ ਕੇ। ਆ ਇੱਥੇ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਤੁਸੀਂ? ਆਹ ਕੀ ਹੈ ਪਖੰਡ ਇਹ?
ਖੰਡ ਬਣਾਇਆ ਯਾਰ ਇੱਥੇ ਸਾਡੇ ਮੱਥੇ ਸਾਡੀ ਜ਼ਮੀਨ ਲੱਗਦੀ ਇੱਥੇ ਬਾਈ, ਤੇ ਇੱਥੇ ਤੁਸੀਂ ਇਹੋ ਕੰਮ ਕਰੀ ਜਾਂਦੇ ਆ
ਬਾਬਾ ਇਹਨਾਂ ਦੱਸਿਆ ਸੀਗਾ।
ਦੱਸ ਹਰੇਕ ਬੰਦਾ ਤੂੰ ਆ ਜ਼ਮੀਨ ਇਹਨਾਂ ਦੀ ਆ ਗਈ, ਆ ਸਾਡੀ ਆ ਗਈ, ਆ 24 ਘੰਟੇ ਇਹਨਾਂ ਦਾ ਰਸਤਾ ਭੈਣ ਜੀ ਹੋਰਾਂ ਦਾ, ਤਾਂ ਇੱਥੋਂ ਤੁਹਾਡਾ ਕਦੇ ਚੁੰਨੀਆਂ ਖਿਲਾਰੀਆਂ
ਹੈਨ ਬਣਾ ਕੇ ਵੀਡੀਓ। ਆਹ ਵੀ ਸਾਡੀ ਆ ਗਈ।
ਭਗਤਾ, ਤੁਸੀਂ ਸਾਡੇ ਡੇਰੇ ਚ ਆਓ ਜੇ, ਸੋਡਾ ਵੀ ਅਸੀਂ ਹੱਲ ਕਰਾਂਗੇ।
ਹੋਰ ਰੱਜੇ ਰੱਜੇ ਤੁਹਾਡੇ ਡੇਰੇ ਤੋਂ ਕੁਛ ਨਹੀਂ।
ਤੁਹਾਡਾ ਤੇਰਾ
ਤੁਸੀਂ ਸਾਡੇ ਡੇਰੇ ਆਓ,
ਤੇਰੀ ਤੂੰ ਗੱਲ ਸੁਣੇ, ਪਖੰਡ ਵਿੱਢਿਆ ਕਿਹੜਾ ਕੰਮ ਬਣਨ ਲੱਗਿਆ?
ਉਹ ਮਸਾ ਮਸਾ ਕੰਮ ਬਣ ਲੱਗਿਆ, ਬਣ ਜਾਂਦੇ ਬਾਈ। ਮੈਂ ਤਾਂ ਤੁਹਾਡੇ ਮੂਹਰੇ ਹੱਥ ਜੋੜਦਾ, ਮੇਰੇ ਬਣ ਜਾਂਦੇ ਕੰਮ ਨੇ ਆ ਬਈ।
ਕਿੰਨੇ ਨਾ ਕਿੰਨੀ ਉਮਰ, ਕਾਹਦਾ ਕੰਮ,
ਇਹ ਮਸਾ ਮਸਾ ਤੈਨੂੰ ਪਤਾ ਮਸਾ ਹੋਇਆ
ਕਾਹਦਾ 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 ਕੰਮ
ਕਾਹਦਾ ਕੰਮ ਮੰਨ ਜਾਣੀ ਬਈ।
ਵਿਆਹ ਕਰਾਉਣਾ ਬਈ ਮੈਂ ਤਾਂ।
ਐਨੇ ਕਰਨਾ ਪਿਆ?
ਹੋਰ ਬਾਬਾ ਯਾਰ,
ਮੈਂ ਕਰਵਾ ਕੇ ਦਊਂਗਾ ਭਗਤਾ ਤੇਰਾ ਵਿਆਹ।
ਆਪਦਾ ਹੋਇਆ ਤੇਰਾ,
ਆ ਕਿਹੜਾ ਕੋਲ ਤੇਰਾ
ਸਾਡਾ ਵੀ ਹੋ ਜਾਊਗਾ ਜੀ।
ਉਹ ਸਾਡਾ ਵੀ ਹੋ ਜੂ। ਲੈ ਆ ਲੈ ਲੈ ਡੋਲਾ ਇਹ ਤੋਂ।
ਤੂੰ ਤਾਂ ਛੜਾ ਫਿਰਦਾ, ਹੁਣ ਹੁੰਦਾ ਵੀ ਨਹੀਂਗਾ।
ਲੈ ਲੈ ਡੋਲਾ ਆੜਾ ਛੜਾ ਸੁੱਤਰ ਫਿਰਦਾ
ਤੂੰ ਤਾਂ ਮੱਲ ਮੱਲ ਦੀ ਲਿਆ ਕਰੋ।
ਉਹ ਸ਼ਰਮ ਮੰਨੋ ਮਾੜੀ ਮੋਟੀ, ਕੰਮ ਕਰਨੀ ਮੈਨੂੰ ਕੋਈ ਕੰਮ ਕਰ ਲਓ। ਪਖੰਡ ਵਿੱਢਿਆ, ਐਸੇ ਚੀਜ਼ ਨੇ ਮੁਲਕ ਦਾ ਬੇੜਾ ਗਰਕ ਕਰਤਾ।
ਬਾਬੇ ਨੇ ਕਿਹਾ ਸੀ
ਨਹੀਂ ਨਹੀਂ, ਆ ਕੁੱਜੇ ਚ ਕੀ?
ਆ ਲੈ ਆ ਵੀ ਅੰਬ ਵੀ ਕੋਈ ਖਾਊਗਾ, ਆ ਜੋੜਾ ਲੱਡੂਆਂ ਦਾ
ਬਾਬੇ ਨੇ ਗੱਲ ਸੁਣ, ਗੱਲ ਸੁਣ, ਗੱਲ ਸੁਣ, ਕੀ ਗੱਲ ਹੋ ਗਈ? ਬਾਬੇ ਨੇ
ਉਹ ਯਾਰ ਇਹ ਪਖੰਡ ਵਿੱਢਿਆ ਵੇਖ ਬਾਈ।
ਆਹ ਵੇਖ ਬਾਈ, ਢਾਲੇ ਲਾਈ ਜਾਂਦੇ ਇੱਥੇ ਬੈਠੇ।
ਆ ਲੈ।
ਵੀ ਪਖੰਡ ਕੀ ਫੜਿਆ ਤੇਰੇ ਯਾਰ?
ਯਾਰ ਮੈਂ ਇਹਨੂੰ ਉਹੀ ਪੁੱਛਿਆ, ਆਹ ਦੋ ਆਂਡੇ, ਦੋ ਅੰਬੀਆਂ, ਦੋ ਲੱਡੂ ਤੇ ਇੱਕ ਇਹ ਲਲੇਰ
ਉਹ ਬਾਬਾ ਕਹਿੰਦਾ ਜੋੜੀ ਬਣ ਜੂਗੀ ਤੇਰੀ, ਦੋ ਲਿਆਉਣੀਆਂ ਬਾਈ।
ਜੋੜੇ ਲਿਆ। ਐਸਾ ਉਹਨਾਂ ਦਾ ਸੱਤ ਆਉਂਦੀਆਂ ਨੀਂਦੀਆਂ ਤੇਰੇ ਮਗਰ ਲਿਆ ਦੂੰਗਾ।
ਬਾਈ ਮੇਰੇ ਤਾਂ ਕੀ ਚਾਹੀਦੀ ਹੈ ਬਾਈ, ਮੈਂ ਕੀ ਕਰਾਂ ਦੱਸ।
ਆਪਦਾ ਤੇਰਾ ਆਪਦਾ ਵਿਆਹ ਹੋਇਆ
ਹਾਂ
ਨਹੀਂ ਜੀ, ਮੇਰਾ ਵਿਆਹ ਹੋਇਆ ਨਹੀਂ, ਮੈਂ ਕਰਵਾ ਦਿੰਦਾ ਜੀ।
ਤੇ ਅੱਧੀ ਨਾ ਚਿੱਟੀ ਹੋਈ ਪਈ ਤੇਰੀ, ਤੂੰ ਕਰਵਾ ਦੇਣਾ। ਆਪਦਾ ਤਾਂ ਹੋਇਆ ਨਹੀਂ ਤੇ ਇਹਦਾ ਕੀ ਕਰਵਾ ਦੇਂਗਾ ਤੂੰ?
50 ਸਾਲ ਤੋਂ ਮੈਂ ਟੱਪ ਗਿਆ।
ਆਹ ਦਾਰੂ
ਇਹਦੀ ਅੱਧੀ ਚਿੱਟੀ ਐ, ਤੇਰੇ ਨਾਲ ਜੇ ਮੇਰੇ ਖਿਆਲ ਘੱਟ ਦਿਸਦੇ ਹੋਣਗੇ। ਮੈਂ ਵੇਖ ਬੂਥਾ ਵੇਖਦਾ, ਚਲਮਾ ਪੀ ਪੀ ਮੂੰਹ ਗਾਲਿਆ ਉਹਨੇ, ਠੀਕ ਹੈ?
ਬੀਬੀ, ਇਹ ਤੁਸੀਂ ਰੋਜ਼ ਇੱਥੇ ਤੁਹਾਡੇ ਘਰ ਆ, ਵੇਂਦੇ ਨਹੀਂ ਤੁਸੀਂ?
ਤੇ ਤੇਰੇ
ਮੈਂ ਵੇਹਣੀ ਐ, ਮੈਂ ਤਾਂ ਇਹੋ ਜਿਹੇ ਬਾਬੇ ਹੀ ਨਹੀਂ ਵੇਖੇ ਜਿਹੜੇ ਇਹੋ ਜਿਹੇ ਢਾਲੇ ਲਾ ਲਾ ਕੇ ਤੇ 60 ਸਾਲ ਦੇ ਬੰਦੇ ਨਾਲ ਕਿਤੇ ਵਿਆਹ ਹੋ ਜੇ।
ਨਾ ਤੇਰਾ ਨਾਂ ਕੀ ਆ? ਪਿੰਡ ਕਿਹੜਾ ਤੇਰਾ? ਕਿਹੜਾ ਪਿੰਡ ਆ ਤੇਰਾ?
ਹੈ, ਇਹੋ ਜਿਹੇ ਨੂੰ ਕੌਣ ਕਰ ਦੂਗਾ ਰਿਸ਼ਤਾ?
ਪਿੰਡ ਮੇਰਾ ਜੀ ਆਹੀ ਆ ਲੋਕਲ ਜੀ।
ਉਹ ਬਾਬਾ
ਆਹੀ ਪਿੰਡ
ਸਕੀ ਧੀ ਦਾ
ਉਹ ਪੁੰਨਦਾਨ ਕਰਨਾ, ਚੜਾਵਾ ਚੜਾਇਆ ਕੋਹ ਨਾ ਤਾਂ ਹੋਊਗਾ ਹੀ, ਕੋਹ ਨਾ ਸੁਣੂਗਾ
ਆ ਤੇਰਾ। ਨਾਂ ਕੀ ਆ ਤੇਰਾ?
ਵੇ ਕਿਹੜਾ ਚੜਾਵਾ ਚੜਾਇਆ?
ਬਾਬਾ।
ਉਹ ਕੋਈ ਗੁਰੂ
ਪੁੰਨ ਦਾਨ ਕਰ, ਬੱਚਿਆਂ ਨੂੰ ਖਵਾ, ਕੋਈ ਕੁਛ ਬਣਾ ਕੇ ਆਈ ਨਹੀਂ ਲੱਡੂ ਆਂਡੇ ਸਾਡੇ ਖੇਤ ਦੇ ਮੱਥੇ ਆ ਕੇ ਲਾਵੇਂ ਤੂੰ।
ਹਾਂ ਐਤਕੀ ਭਰੋਸੇ ਮਸਾ ਮਸਾ ਭਰੋਸਾ ਸੀ ਬਾਬੇ ਤੇ, ਮਸਾ ਹੋਇਆ ਮੈਨੂੰ ਐ।
ਇਹੋ ਜਿਹੇ ਬਾਬੇ ਤੇ ਭਰੋਸਾ
ਯਾਰ ਮੈਂ
ਸ਼ਰਮ ਮੰਨੋ ਭੈਣ
ਸੀ?
ਥਾਣੇ ਫੋਨ ਲਾਵਾਂ, ਮੈਂ
ਬਾਬੇ ਬਥੇਰੇ ਪਏ ਆ।
ਜੀ, ਇਹਨਾਂ ਨੂੰ ਸ਼ਰਮ ਨਹੀਂ।
ਥਾਣੇ ਨਾਲ ਫੋਨ ਲੈ
ਥਾਣੇ ਫੋਨ ਲਾਵਾਂ।
ਨਹੀਂ ਨਹੀਂ, ਲਾਵਾਂਗੇ ਆਪਾਂ
ਇਹ ਲਾਉਣਾ ਹੀ ਪੈਣਾ ਯਾਰ।
ਬਾਈ, ਇਹ
ਲੱਡੂਆਂ ਨਾਲ ਬਹੂਆਂ ਆਉਂਦੀਆਂ,
ਬਾਈ, ਆਪਾਂ ਆਪ ਹੀ ਲੈ ਕੇ, ਆਪਾਂ ਆਪ ਹੀ ਲੈ ਕੇ ਚੱਲਾਂਗੇ।
ਥਾਣੇ ਨਾਲ ਫੋਨ ਲਾਓ।
ਲੱਡੂਆਂ ਨਾਲ ਆਉਂਦੀਆਂ ਹੁੰਦੀਆਂ ਬਹੂਆਂ।
ਨਹੀਂ ਨਹੀਂ, ਥਾਣੇ
ਜੇ ਛੋਟੇ ਵੀਰ, ਓਏ ਗੱਲ ਸੁਣ ਓਏ, ਉਹ
ਬਾਬਾ ਉਹਦੀ ਸ਼ਕਤੀ ਦਿਖਾ ਦੇ।
ਸ਼ਕਤੀ ਨੂੰ ਦਿਖਾਊਂਗਾ।
ਹਾਂ
ਮੈਂ ਨਾ ਵਿਖਾਵੇ ਸ਼ਕਤੀ ਤੈਨੂੰ, ਚੁੱਪ ਕਰਕੇ ਖੜਾ।
ਤੈਨੂੰ ਨਾ ਹੱਥ ਲਾਓ ਜੀ, 40 ਦਿਨ ਹੋ ਗਏ ਸਲਾਹ ਕੱਢੇ ਨੂੰ।
ਕੀ ਕਰ ਦੇਗਾ? ਉਹ ਲਿਆ ਮੈਨੂੰ ਫੜਾ, ਲਿਆ ਮੈਂ ਤੇਰਾ ਛਲਾ ਵੇਖ ਲਿਆ, ਫੜਾ।
ਤੇਰੇ ਵਰਗੇ ਛਿਲੇ ਤਾਂ ਸਾਡੇ ਛਿੱਤਰਾਂ ਥੱਲੇ ਫੁੱਟ ਫੁੱਟ ਕੇ
ਚੁੱਪ ਕਰਕੇ ਖੜ, ਮਾਰ ਮਾਰ ਬੂਥੇ ਸੂਏ ਸੁੱਟ ਦੂੰਗਾ।
ਬਾਬਾ ਮੇਰਾ ਕੰਮ
ਸੁੱਟੇ ਵੇ ਆ। ਬਣਿਆ ਫਿਰਦਾ ਤੂੰ ਵੱਡਾ
ਐ
ਬਣਨਾ ਚਾਹੀਦਾ,
ਬਾਬਾ।
ਮਾਰ ਚਾਰ ਕੰਨ ਤੇ ਲੈ।
ਬਹੁਤ ਖਰਚ ਕਰਾਤਾ ਤੂੰ।
ਮੂੰਹ ਬੰਦ ਕਰ।
ਹਾਂ ਬਹੁਤ ਮੇਰਾ ਬਹੁਤ ਖਰਚ ਪਤਾ ਕਿੰਨਾ ਕਰਾਇਆ ਮੈਨੂੰ, ਕਿੰਨਾ ਪਤਾ ਮੈਂ ਕਿੰਨਾ
ਇਹ ਜਲੂਸ ਕੱਢਿਆ ਤੁਸੀਂ।
ਤੇਰੇ ਵਰਗੇ ਨੂੰ ਕੌਣ ਕਰ ਦੂ ਡੋਲਾ ਵੇ?
ਚਿਰ ਭਾਈ ਮੈਨੂੰ। ਹੁਣ ਮੈਂ ਕੀ ਕਰਾਂ?
ਇਹੋ ਜਿਹਾ ਸੜਿਆ ਬਾਬਾ ਕਰਵਾ ਦੂਗਾ।
ਨਾ ਆ ਕੀ ਕੋਲ ਆ?
ਹੈ ਕੰਮ ਕਰਨ ਵਾਲੀ ਹੈ ਕੋਈ, ਭਾਂਡੇ ਮਾਂਜਣ ਵਾਲੀ ਹੈ ਨਹੀਂ।
ਆ
ਆਹ ਹੱਥ ਮੇਰੇ ਮੂੰਹ ਸੜ ਜਾਂਦੇ, ਮੈਂ ਕੀ
ਜੁੱਤੀ ਮਜਾਲ ਵਰਗਾ ਦਾ ਮੂੰਹ ਆ ਜਿਹੜਾ
ਤੇਰੇ
ਕਰਾਂ?
ਤੈਨੂੰ ਡੋਲੇ ਕਰਾਉਂਦਾ।
ਹਾਂ
ਓਏ, ਜਿੰਨੇ ਪੈਸੇ ਤੂੰ ਇਹਦੇ ਤੇ ਲਾਇਆ ਨਾ, ਇੰਨੇ ਪਿੱਛੇ ਪੈਸੇ ਤੂੰ ਇੱਕ ਚੰਗੇ ਵਿਚੋਲਿਆਂ ਤੇ ਲਾ ਲੈਂਦਾ, ਉਹ ਤੈਨੂੰ
ਕਰਤੂਤ
ਉਹ ਵਿਚੋਲੇ ਬਥੇਰੇ ਖਾ ਗਏ ਭਰਾਵਾ,
ਧਿਆ ਦਿੰਦੇ।
ਇਹ
ਬਥੇਰੇ ਖਾ
ਹੁਣ ਤੂੰ ਬਿਹਾਰ
ਨਾ
ਗਏ।
ਤੋਂ ਲਿਆ, ਬਿਹਾਰ ਤੋਂ।
ਅਸਲ ਬਾਈ ਪਤਾ ਕੀ ਹੈ, ਇਹਦੇ ਆਪਦੇ ਲੱਛਣ ਨਹੀਂ ਚੰਗੇ ਹੋਣੇ, ਲੱਛਣ ਚੰਗੇ ਹੋਣ ਤੇ
ਹਾਂ
ਤਾਂ ਗੱਲ ਆਹ ਹੈ ਬਈ, ਗੱਲ ਆਹ
ਦਿਹਾੜੀਦਾਰ ਵੀ ਵਿਆਹਿਆ ਜਾਂਦਾ। ਉੱਤੋਂ ਇਹੋ ਜਿਹਾ ਪਖੰਡੀ, ਤੂੰ ਕੁਝ ਕਰ ਲਾ, ਕੋਈ ਕੰਮ ਧੰਦਾ ਕਰ ਲਾ, ਮਰ ਲਾ।
ਜਿਹਦਾ ਆਪਦਾ ਨਹੀਂ ਹੋਇਆ ਉਹ ਵਿਆਹ ਕਰਾਊ।
ਆਪਦਾ ਵਿਆਹ ਤੇਰਾ ਕਿਉਂ ਨਹੀਂ ਹੋਇਆ? ਇੰਨਾ ਕੁੱਤੇ ਕੰਮਾਂ 'ਚ ਪਿਆ ਹੋਇਆ ਤੂੰ। ਜਦੋਂ ਚੰਗੇ ਕੰਮਾਂ 'ਚ ਪਿਆ ਹੁੰਦਾ ਨਾ, ਕੋਈ ਦਿਹਾੜੀ ਮਜ਼ਦੂਰੀ ਕਰਦਾ ਹੁੰਦਾ, ਕੋਈ ਹੋਰ ਮਿਹਨਤ ਮਜ਼ਦੂਰੀ ਕਰਦਾ ਹੁੰਦਾ, ਤੇਰਾ ਵੀ ਹੋ ਜਾਂਦਾ। ਆਪਦਾ ਹੋਇਆ ਨਾ, ਤੈਨੂੰ ਡੋਲਾ ਦੇਊਗਾ ਲਿਆ ਕੇ।
ਬਾਈ ਯਾਰ, ਇਹਨਾਂ ਦੇ ਤੌਣੀ ਲਾਓ, ਇੰਨਾ ਕੀ ਵੇਖਣਾਗਾ?
ਉਹ ਮਸਾ ਭਰੋ ਮਸਾਂ ਭਰੋਸਾ ਕਰਕੇ ਲਿਆਇਆ, ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ।
ਕਿਉਂ ਬਾਬਿਆਂ ਨੂੰ ਬਦਨਾਮ
ਅੱਛਾ,
ਵਿਸ਼ਵਾਸ ਦਾ ਦੂਜਾ ਨਾਂ ਰੱਬ ਹੈ
ਕਰਤਾ?
ਨਾ ਨਾ ਨਾ, ਉਮਰ
ਭਰਾਵਾ।
ਕਿਉਂ ਚੇਲਿਆਂ ਬਾਬਿਆਂ ਦਾ ਨਾਂ ਬਦਨਾਮ ਕਰਦੇ ਆ ਤੁਸੀਂ?
ਮੈਨੂੰ ਇਹ ਵਿਸ਼ਵਾਸ ਹੈ ਬਾਬੇ ਦੇ। ਮੈਨੂੰ ਸਾਰੇ ਅੱਗੇ ਸਾਰੇ ਸਾਰੇ 6-7 ਬੰਦੇ ਛੜੇ ਸਾਡੇ ਇਲਾਕੇ ਦੇ ਬਾਬੇ ਇਹਦੇ ਨਾਲ ਵਿਆਹੇ ਗਏ ਆ, ਆਹ ਢਾਲਿਆਂ ਨਾਲ ਹੀ ਵਿਆਹੇ ਨੇ ਬਾਬੇ ਨੇ।
ਤੁਹਾਡੇ ਕਰਕੇ ਨਾ ਬਹੁਤ ਸਾਰੇ ਲੋਕ ਪਰੇਸ਼ਾਨ ਆ।
ਨਾ ਨਾ, ਉਮਰ ਕਿੰਨੀ?
ਚੜਾਵਾ ਚੜਾਵਾ ਚੜਾਇਆ ਪਿਆ।
ਉਮਰ ਕਿੰਨੀ? ਉਮਰ ਕਿੰਨੀ ਤੇਰੀ?
ਉਮਰ ਤਾਂ 50 ਦੇ ਨੇੜੇ ਹੋਣ ਵਾਲੀ ਹੈ।
50 ਦੇ ਨੇੜੇ।
ਹਾਂ।
ਤੇਰੀ ਕਿੰਨੀ ਓਏ?
30 ਸਾਲ ਜੀ।
30 ਆ ਤੇਰੀ?
ਹਾਂਜੀ।
ਉਹ ਚਪੇੜਾ ਮਾਰੂ ਮੂੰਹ ਤੇ, ਅੱਧੋ ਬਾਲੀ ਦਾੜੀ ਚਿੱਟੀ, 30 ਦਾ ਤੂੰ। ਆ ਵੇਖ, ਉਹ ਉਹਨੂੰ ਇੰਪ੍ਰੈਸ ਕਰਦਾ ਹੈ ਵੀ ਜੇ ਮੈਂ 40 50 ਦਾ ਕਹਿੰਦਾ, ਉਹਨਾਂ ਕਹਿੰਦਾ ਤੂੰ ਆਪ ਤਾਂ ਵਿਆਹ ਨਹੀਂ, ਮੈਨੂੰ ਕਿੱਥੋਂ ਡੋਲੇ।
ਮੈਨੂੰ ਤਾਂ 60 ਦਾ ਲੱਗਦਾ। ਆਹੋ, ਇਹਨੂੰ ਸ਼ਰਮ ਨਹੀਂ ਆਉਂਦੀ ਵੀ ਆ ਤੇਰੀ ਵਿਆਹ ਕਰਾਉਣ ਦੀ ਉਮਰ ਆ।
ਉਹ ਬਾਬਾ, ਮੈਂ ਤਾਂ ਇਹਨੇ ਕਹੇ ਮੇਰੇ ਇੰਨੇ ਪੈਸੇ ਢਾਲ ਲਾ ਦੇ ਨਾ ਆਹ ਕੁਛ ਕਰਦੇ, ਮੈਂ ਸਾਰਾ ਕੁਝ ਕਰੀ ਜਾਂਦਾ ਮੈਂ ਤਾਂ।
ਹੋ ਗਿਆ ਹੁਣ।
ਹੈ ਹਾਂ, ਹੋਊਗਾ
ਲੈ ਦੱਸ,
ਉਹ ਗੱਲ ਸੁਣ, ਉਹ ਗੱਲ ਸੁਣ, ਉਹ ਗੱਲ ਸੁਣ, ਗੱਲ ਸੁਣ, ਉਹ ਗੱਲ ਸੁਣ, ਜੱਬਲ ਲੋਕਾ, ਤੂੰ ਵੀ ਗੱਲ ਸੁਣ ਮੇਰੀ।
ਬਾਬਾ, ਵਿਸ਼ਵਾਸ ਹੈ, ਵਿਸ਼ਵਾਸ ਹੋਣਾ ਚਾਹੀਦਾ ਹੈ। ਹਾਂ।
ਜੇ ਇਹਨਾਂ ਪਖੰਡਾਂ ਦੇ ਨਾਲ ਕਿਤੇ ਵਿਆਹ ਹੁੰਦੇ ਹੋਣ ਨਾ, ਡੋਲੇ ਆਉਂਦੇ ਹੋਣ, ਇਹਨਾਂ ਨਾਲ ਮੁੰਡੇ ਹੁੰਦੇ ਹੋਣ, ਤਾਂ ਫਿਰ ਜਿਹੜੇ 20 20 ਸਾਲੇ ਵੱਜਦੇ ਆ ਨਾ, ਮਾਰ ਕੇ ਨਾ ਬੰਦਾ ਅਗਲਾ 307 ਚੋਂ 302 ਚੋਂ ਬਰੀ ਹੋ ਕੇ ਬਾਹਰ ਆ ਜਾ ਕਰੇ ਤੁਹਾਡੇ ਢਾਲੇ ਢੂਲੇ ਕਰਵਾ ਕੇ।
ਹਰ ਹਫਤੇ ਤੂੰ ਢਾਲਾ ਲਾਉਣ ਆ ਜਾਣਾ ਇੱਥੇ। ਪਿਛਲੇ ਵੀਰਵਾਰ ਵੀ ਤੈਨੂੰ ਲੋਕਾਂ ਨੇ ਕੁੱਟਿਆ ਸੀ ਨਾ ਉੱਥੇ ਭਜਾ ਭਜਾ ਕੇ, ਜਿੱਥੇ ਤੈਨੂੰ ਗਧੇ ਦੇ ਭਾਗੇ ਤੇਰਾ ਮੂੰਹ ਕਾਲਾ ਕੀਤਾ ਸੀ। ਤੂੰ ਉਹੀ ਹੈ ਨਾ ਤੂੰ?
ਇਹ ਫੇਰ ਵੀ ਨਹੀਂ ਟਲਦਾ, ਇੰਨੀ ਕਰਾ ਕੇ ਵੀ ਨਹੀਂ ਟਲਦਾ।
ਹਾਂ, ਉਹੀ ਹੈ ਇਹ।
ਹਾਂ ਬਾਬਾ।
ਜੇ ਤੂੰ ਬਾਬਾ
ਹੈ।
ਹਾਂ,
ਚੱਜ ਦਾ ਹੋਵੇ ਨਾ।
ਬੇਵਕੂਫ ਬਣਾਉਣਾ, ਬੇਵਕੂਫ ਬਣਾਉਣਾ।